ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਬੜਾ ਪਿਆਰਾ ਇੱਕ ਡਿਜ਼ਾਈਨ ਦੱਸਣ ਲੱਗੀ ਹਾਂ। ਇਹ ਦੇਖੋ, ਇਹ ਤੁਸੀਂ ਲੇਡੀਜ਼ ਸਵੈਟਰ, ਜੈਂਟਸ, ਬੱਚਿਆਂ ਦੇ ਸਵੈਟਰ ਤੇ ਕਿਧਰੇ ਵੀ ਪਾ ਸਕਦੇ ਹੋ ਤੇ ਪਾਉਣ ਵਿੱਚ ਹੀ ਬਹੁਤ ਆਸਾਨ ਹੈ ਤੇ ਬੜਾ ਪਿਆਰਾ ਲੱਗਦਾ ਹੈ ਬਣਿਆ ਹੋਇਆ। ਇਹਦੇ ਵਿੱਚ ਮੈਂ 5 ਦੇ ਮਲਟੀਪਲ ਦੇ ਕੁੰਡੇ ਪਾਏ ਆ। ਇਹ ਮੈਂ ਵਿੱਚ ਪੁੱਠੇ ਪੰਜ ਰੱਖੇ ਆ, ਚਾਰ ਤੇ ਇੱਕ ਇਹ ਲਸਰ ਇੱਕ ਕੁੰਡੇ ਦੀ ਬਣੀ ਹੈ। ਤੁਸੀਂ ਵਿੱਚ ਤਿੰਨ ਵੀ ਰੱਖ ਸਕਦੇ ਹੋ, ਪੰਜ ਵੀ ਰੱਖ ਸਕਦੇ ਹੋ, ਜਿਵੇਂ ਵੀ ਉਹ ਉਸੇ ਤਰੀਕੇ ਨਾਲ ਕੁੰਡਿਆਂ ਦੀ ਐਡਜਸਟਮੈਂਟ ਕਰ ਲਓ। ਤੇ ਇਹ ਮੈਂ 5 ਦੇ ਮਲਟੀਪਲ ਦੇ ਕੁੰਡੇ ਪਾਏ ਆ। ਤੇ ਇਹ ਦੇਖੋ, ਮੈਂ ਸੈਂਪਲ ਬਣਾਇਆ ਹੋਇਆ ਤੇ ਇਹ ਥੋੜ੍ਹਾ ਜਿਹਾ ਮੈਂ ਤੁਹਾਨੂੰ ਬਣਾ ਕੇ ਦੱਸਦੀ ਹਾਂ। ਇਹ ਦੇਖੋ, ਇਹ ਮੈਂ ਇੱਕ ਕੁੰਡਾ, ਇਹ ਪਹਿਲਾਂ ਤਾਂ ਮੈਂ ਤਿੰਨ ਕੁੰਡੇ ਪੁੱਠੇ ਰੱਖ ਲਏ, ਇੱਕ ਕੁੰਡਾ ਸਿੱਧਾ ਤੇ ਚਾਰ ਪੁੱਠੇ, ਇੱਕ ਸਿੱਧਾ ਚਾਰ ਪੁੱਠੇ। ਇਹ ਮੈਂ ਦੋ ਸਲਾਈਆਂ ਪਾ ਲਈਆਂ, ਇੱਕ ਸਿੱਧੀ ਤੇ ਇੱਕ ਪੁੱਠੀ। ਹੁਣ ਸਿੱਧੀ ਸਲਾਈ ਤੇ ਆਪਾਂ ਨੇ ਬੁਣਤੀ ਪਾਣੀ ਹੈ। ਇਹ ਦੇਖੋ ਜੀ, ਪਹਿਲਾ ਕੁੰਡਾ ਉਤਾਰ ਲਿਆ। ਇਹ ਸ਼ੁਰੂ ਵਿੱਚ ਮੈਂ ਦੋ ਪੁੱਠੇ ਰੱਖੇ ਆ। ਤੇ ਇਹ ਦੇਖੋ, ਇਹ ਆਪਾਂ ਨੇ ਦੋ ਵਾਰੀ ਇੱਥੋਂ ਉਧੇੜ ਲੈਣਾ ਇਹ ਕੁੰਡੇ ਨੂੰ। ਫਿਰ ਇਹ ਸਲਾਈ ਤੇ ਚੜ੍ਹਾ ਲਿਆ ਇਹ ਕੁੰਡਾ। ਤੇ ਇਹ ਜਿਹੜੇ ਦੋ ਕੁੰਡੇ ਆ ਨਾ ਸਲਾਈ ਤੇ ਜੇ ਉਧੇੜੇ ਆ, ਇਹ ਦੋਨੋਂ ਧਾਗੇ ਸਲਾਈ ਉੱਤੇ ਰੱਖ ਕੇ ਤੇ ਇਹਨੂੰ ਇਸ ਤਰ੍ਹਾਂ ਇਹਦੇ ਉੱਪਰੋਂ ਦੀ ਉਤਾਰ ਲੈਣਾ ਹੈ, ਠੀਕ ਹੈ। ਤੇ ਇਹਨੂੰ ਫਿਰ ਆਪਾਂ ਨੇ ਬੁਣ ਲੈਣਾ। ਬਸ ਇਹ ਬੁਣਤੀ ਹੈ ਸਿਰਫ, ਕਿੰਨੀ ਆਸਾਨ ਹੈ ਔਰ ਪਾਈ ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਇਹ ਚਾਰ ਫੇਰ ਆਪਾਂ ਨੇ ਪੁੱਠੇ ਰੱਖ ਲਏ। ਤੇ ਇਹ ਦੇਖੋ ਜੀ, ਇਹਨੂੰ ਆਪਾਂ ਨੇ ਉਧੇੜ ਲੈਣਾ। ਇਹ ਇੱਕ ਕੁੰਡਾ ਉਧੇੜ ਲਿਆ, ਇਹ ਦੋ ਉਧੇੜ ਲਏ ਤੇ ਇਹ ਕੁੰਡੇ ਨੂੰ ਆਪਾਂ ਨੇ ਇੱਧਰ ਸਲਾਈ ਤੇ ਪਾ ਲੈਣਾ। ਦੇਖੋ, ਇਹ ਦੋਨੋਂ ਕੁੰਡੇ ਧਾਗੇ ਜਿਹੜੇ ਹੈ, ਇਹ ਸਲਾਈ ਤੇ ਪਾ ਲਾਂਗੇ। ਤੇ ਇਹ ਵਿੱਚੋਂ ਕੱਢ ਲਏ ਦੋ ਤੇ ਇਹਨੂੰ ਫਿਰ ਆਪਾਂ ਨੇ ਨਿੱਟ ਕਰ ਲਿਆ। ਇਹ ਦੇਖੋ, ਇਹ ਫਿਰ ਆਪਾਂ ਚਾਰ ਕੁੰਡੇ ਪੁੱਠੇ ਪਾ ਲਾਂਗੇ। ਇੱਕ, ਦੋ, ਤਿੰਨ, ਚਾਰ। ਇਹ ਆਪਾਂ ਸਾਰੀ ਸਿਲਾਈ ਇਸੇ ਤਰ੍ਹਾਂ ਰਿਪੀਟ ਕਰਨੀ ਹੈ। ਇਹ ਦੇਖੋ, ਇਹ ਉਧੇੜ ਲਿਆ ਇੱਕ ਵਾਰੀ, ਇਹ ਦੋ ਵਾਰੀ, ਇਹ ਦੋ ਸਲਾਈਆਂ ਉਧੇੜ ਕੇ ਇਸ ਕੁੰਡੇ ਨੂੰ ਨੀਚੇ ਲੈ ਆਉਣਾ।
ਇਹ ਦੋਨੋਂ ਧਾਗੇ ਸਿਲਾਈ ਉੱਤੇ ਪਾ ਕੇ ਤੇ ਇਹਨੂੰ ਇਹਦੇ ਵਿੱਚੋਂ ਦੀ ਕੱਢ ਲੈਣੇ ਆ ਦੋ ਕੁੰਡੇ। ਤਾਂ ਇਹਨੂੰ ਫਿਰ ਜਿਹੜਾ ਧਾਗਾ ਬਾਅਦ 'ਚ ਇਹਨੂੰ ਬੁਣਨਾ ਦੋਨੋਂ ਕੁੰਡਿਆਂ ਨੂੰ। ਬਸ ਇਹ ਥੋੜ੍ਹੀ ਜਿਹੀ ਨਾ ਲਸਰ ਲੰਬੀ ਆ ਜਾਂਦੀ ਹੈ, ਬਸ ਇਹ ਹੀ ਹੈ ਬੁਣਤੀ। 2, 3, 4। ਇਹ ਫਿਰ ਆਪਾਂ ਨੇ ਇੱਥੋਂ ਇਹਨੂੰ ਉਧੇੜ ਲਿਆ ਇੱਕ ਵਾਰੀ, ਇਹ ਦੋ, ਤੇ ਇਹ ਕੁੰਡੇ ਨੂੰ ਆਪਾਂ ਨੇ ਸਿਲਾਈ 'ਤੇ ਚੜ੍ਹਾ ਲਿਆ। ਇਹ ਦੋਨੋਂ ਕੁੰਡੇ ਸਿਲਾਈ 'ਤੇ ਚੜ੍ਹਾ ਕੇ ਜਿਹੜਾ ਕੁੰਡਾ ਆਪਾਂ ਨੇ ਉਧੇੜ ਕੇ ਥੱਲੇ ਕੀਤਾ, ਉਹਨੂੰ ਇਹਦੇ ਉੱਤੋਂ ਉਤਾਰ ਲੈਣਾ। ਫਿਰ ਇਹ ਜਿਹੜੇ ਦੋ ਧਾਗੇ ਆਪਾਂ ਸਿਲਾਈ ਉੱਤੇ ਚੜ੍ਹਾਏ ਆ, ਇਹਨੂੰ ਬੁਣ ਲੈਣਾ। ਬਸ ਇਹ ਫਿਰ ਲਾਸਟ ਵਿੱਚ ਦੋ ਪੁੱਠੇ ਤੇ ਇੱਕ ਸਿੱਧਾ ਮੈਂ ਅਖੀਰਲਾ ਕੁੰਡਾ। ਠੀਕ ਹੈ। ਹੁਣ ਇਹ ਜਿਹੜੇ ਕੁੰਡੇ ਆਪਾਂ ਨੇ ਇੱਧਰੋਂ ਜਿਵੇਂ ਦਿਸਦੇ ਆ, ਬਸ ਉਸ ਤਰ੍ਹਾਂ ਪਾਣੇ ਆ। ਇਹ ਦੇਖ ਲਓ, ਇਹ ਪਹਿਲਾ ਕੁੰਡਾ ਆਪਾਂ ਨੇ ਉਤਾਰ ਲਿਆ ਤੇ ਇਹ ਦੋ ਕੁੰਡੇ ਇੱਧਰੋਂ ਸਿੱਧੇ ਦਿਸ ਰਹੇ ਆ, ਸਿੱਧੇ ਬੁਣਾਂਗੇ। ਇਹ ਜਿਹੜਾ ਇੱਥੋਂ ਪੁੱਠਾ ਦਿਸ ਰਿਹਾ, ਇਹਨੂੰ ਪੁੱਠਾ ਬੁਣਾਂਗੇ। ਇਹ ਫੇਰ ਇੱਧਰੋਂ ਸਿੱਧੇ ਤਾਂ ਚਾਰੋਂ ਸਿੱਧੇ ਪੈਣਗੇ, ਇੱਕ ਪੁੱਠਾ। ਜੈਸਾ ਦਿਸ ਰਿਹਾ ਉਸੇ ਤਰ੍ਹਾਂ ਬੁਣਨਾ ਆਪਾਂ ਨੇ। ਦੇਖੋ, ਚਾਰ ਸਿੱਧੇ, ਫੇਰ ਇੱਕ ਪੁੱਠਾ, ਫੇਰ ਇਹ ਚਾਰ ਸਿੱਧੇ, ਇੱਕ ਪੁੱਠਾ, ਫਿਰ ਇਹ ਲਾਸਟ ਵਿੱਚ ਸਾਡੇ ਦੋ ਸੀ ਤੇ ਇੱਕ ਪੁੱਠਾ। ਫਿਰ ਉਹੀ ਜਿਹੜੀਆਂ ਵਿੱਚ ਦੋ ਸਲਾਈਆਂ ਆਪਾਂ ਨੇ ਪਲੇਨ ਪਾਣੀਆਂ ਥੱਲੇ, ਜਿਹੜੀਆਂ ਮੈਂ ਪਹਿਲਾਂ ਪਾਈਆਂ ਹੋਈਆਂ ਸੀ। ਇਹ ਇੱਕ ਸਿੱਧੀ ਤੇ ਇੱਕ ਪੁੱਠੀ ਸਿਲਾਈ ਇਸੇ ਤਰ੍ਹਾਂ ਬਣੇਗੀ। ਪਹਿਲਾ ਕੁੰਡਾ ਆਪਾਂ ਨੇ ਉਤਾਰ ਲਿਆ, ਦੋ ਪੁੱਠੇ, ਇੱਕ ਸਿੱਧਾ। ਸ਼ੁਰੂ 'ਚ ਮੈਂ ਦੋ ਰੱਖੇ ਹੋਏ ਸੀ ਨਾ, ਵੈਸੇ ਤਾਂ ਚਾਰ ਰੱਖੇ ਹੋਏ ਆ ਮੈਂ ਵਿੱਚ, ਚਾਰ ਪੁੱਠੇ, ਇੱਕ ਸਿੱਧਾ। ਇਹ ਸਾਡੀ ਫਿਰ ਫਸਟ ਰੋ ਆ ਗਈ। ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਕਿਉਂਕਿ ਦੋ ਸਲਾਈਆਂ ਤੇ ਇਹ ਇੱਕ ਸਿੱਧੀ, ਇੱਕ ਪੁੱਠੀ ਤੇ ਫਿਰ ਉਹ ਬੁਣਤੀ ਵਾਲੀ ਜਿਹੜੀ ਮੈਂ ਤੁਹਾਨੂੰ ਦੱਸੀ ਸੀ। ਫਿਰ ਤੁਹਾਨੂੰ ਮੈਂ ਦੱਸਦੀ ਹਾਂ ਪਾ ਕੇ ਉਵੇਂ ਹੀ। ਇਹ ਹੁਣ ਸਾਰੀ ਸਿਲਾਈ ਆਪਾਂ, ਮੈਂ ਦੇਖੋ ਜੀ, ਚਾਰ ਪੁੱਠੇ ਤੇ ਇੱਕ ਸਿੱਧਾ।
ਇਹ ਫਸਟ ਰੋ ਹੈ ਸਾਡੀ ਡਿਜ਼ਾਈਨ ਦੀ। ਚਾਰ ਪੁੱਠੇ, ਇੱਕ ਸਿੱਧਾ। ਲਾਸਟ ਵਿੱਚ ਆਪਾਂ ਨੇ ਦੋ ਰੱਖੇ ਹੋਏ ਹੈ। ਲਾਸਟ ਵਿੱਚ ਦੋ ਹੀ ਰੱਖਾਂਗੇ, ਕਿਉਂਕਿ ਜਦੋਂ ਆਪਾਂ ਸਾਈਡਾਂ ਦੀ ਸਿਲਾਈ ਕਰਦੇ ਹਾਂ ਤਾਂ ਫਿਰ ਇੱਥੇ ਦੋ ਇੱਧਰ ਤੇ ਦੋ ਦੂਜੀ ਸਾਈਡ ਤੇ, ਚਾਰ ਹੋ ਜਾਣਗੇ ਨਾ, ਸਿਮਟਰੀ ਬਣ ਜਾਏਗੀ। ਇਹ ਪੁੱਠੀ ਸਿਲਾਈ ਫਿਰ ਆਪਾਂ ਇਸੇ ਤਰ੍ਹਾਂ ਪਾਵਾਂਗੇ। ਸੈਕਿੰਡ ਰੋ ਹੈ ਸਾਡੀ। ਇਹ ਪਹਿਲਾ ਕੁੰਡਾ ਆਪਾਂ ਨੇ ਉਤਾਰ ਲਿਆ ਤੇ ਇੱਧਰੋਂ ਹੁਣ ਸਾਡਾ ਜਿਵੇਂ ਦਿਸ ਰਹੇ ਆ ਕੁੰਡੇ, ਸਿੱਧਿਆਂ ਤੇ ਸਿੱਧੇ, ਪੁੱਠਿਆਂ ਤੇ ਪੁੱਠੇ। ਇਹ ਇੱਕ ਸਾਡਾ ਪੁੱਠਾ, ਚਾਰ ਸਿੱਧੇ। ਇਹ ਮੈਂ ਸਾਰੀ ਸਿਲਾਈ ਇਸੇ ਤਰ੍ਹਾਂ ਪਾਵਾਂਗੀ। ਇਹ ਪੁੱਠੀ ਸਿਲਾਈ ਪਾ ਲਈ। ਹੁਣ ਫਿਰ ਆਪਾਂ ਸਿੱਧੀ ਸਿਲਾਈ ਤੇ ਆ ਗਏ। ਥਰਡ ਰੋ ਸਾਡੀ। ਇਹ ਦੇਖੋ, ਸਿੱਧਾ ਉਤਾਰ ਲਿਆ ਆਪਾਂ ਨੇ, ਇਹ ਪੁੱਠਾ ਬੁਣ ਲਿਆ ਤੇ ਉਹ ਫਿਰ ਉਹੀ ਸਿਲਾਈ ਆਪਾਂ ਜਿਹੜੀ ਥੱਲੋਂ ਇਹਨੂੰ ਉਧੇੜ ਕੇ, ਇਹ ਇੱਕ ਕੁੰਡਾ ਉਧੇੜ ਲਿਆ, ਦੋ ਤੇ ਇਹ ਤੀਜਾ ਆਪਾਂ ਨੇ ਥੱਲੋਂ ਕੁੰਡਾ ਚੱਕ ਲੈਣਾ, ਦੋ ਸਲਾਈਆਂ ਉਧੇੜ ਕੇ ਉਹ ਦੋਨੋਂ ਜਿਹੜੀਆਂ ਉਧੇੜੀਆਂ ਹੋਈਆਂ ਉਹ ਧਾਗਾ ਨੀਡਲ ਉੱਤੇ ਚੜਾਵਾਂਗੇ ਤੇ ਇਹਦੇ ਉੱਤੋਂ ਉਤਾਰ ਦਿਆਂਗੇ। ਆ ਦੇਖੋ, ਤੇ ਇਹ ਆਪਾਂ ਫਿਰ ਇਹਨੂੰ ਬੁਣ ਲਵਾਂਗੇ, ਠੀਕ ਹੈ। ਇਹ ਬਾਰ-ਬਾਰ ਇਹ ਸਾਡੀਆਂ ਚਾਰ ਸਲਾਈਆਂ ਅਸੀਂ ਰਿਪੀਟ ਕਰੀ ਜਾਵਾਂਗੇ ਤੇ ਇਹ ਸਾਡਾ ਡਿਜ਼ਾਈਨ ਬਣ ਜਾਏਗਾ। ਇਹ ਦੇਖੋ ਜੀ, ਇਹ ਆਪਾਂ ਨੇ ਚਾਰ ਕੁੰਡੇ ਫਿਰ ਪੁੱਠੇ ਪਾ ਲਏ। ਇਹ ਫਿਰ ਇਹ ਦੇਖੋ, ਆਪਾਂ ਨੇ ਇੱਥੋਂ ਉਧੇੜ ਲਿਆ, ਇਹ ਇੱਕ ਤੇ ਇਹ ਦੋ। ਇਹ ਕੁੰਡੇ ਨੂੰ ਹੁਣ ਆਪਾਂ ਨੀਡਲ ਤੇ ਚੜਾ ਲਵਾਂਗੇ। ਦੋ ਕੁੰਡੇ ਇਹ ਜਿਹੜੇ ਉਧੇੜੇ ਆ ਧਾਗੇ, ਉਹ ਤਾਂ ਚੜਾ ਲਾਂਗੇ ਤੇ ਇਹ ਇਸ ਤਰ੍ਹਾਂ ਆਪਾਂ ਨੇ ਬੁਣ ਲਿਆ, ਠੀਕ ਹੈ। ਇਹਨੂੰ ਹੁਣ ਆਪਾਂ ਬੁਣ ਲਵਾਂਗੇ। ਫਿਰ ਇਹ ਚਾਰ ਪੁੱਠੇ, ਫਿਰ ਇਹ ਦੇਖੋ ਜੀ, ਆਪਾਂ ਉਧੇੜਤਾ ਇਹਨੂੰ। ਇਹ ਦੇਖੋ, ਇਹਨੂੰ ਉੱਪਰ, ਆ ਦੇਖੋ ਜੀ, ਇਹਨੂੰ ਫਿਰ ਆਪਾਂ ਨੇ ਬੁਣ ਲੈਣਾ, ਠੀਕ ਹੈ। ਇਹ ਫਿਰ ਚਾਰ ਪੁੱਠੇ, ਇਹ ਫਿਰ ਆਪਾਂ ਉਹ ਸਿੱਧੇ ਕੁੰਡੇ ਤੇ ਆ ਕੇ ਇਹਨੂੰ ਦੋ ਕੁੰਡੇ ਇਸ ਤਰ੍ਹਾਂ ਉਧੇੜੇ, ਇਹ ਦੂਸਰਾ ਤੇ ਇਹ ਦੇਖੋ ਜੀ, ਇਹ ਇਹਦੇ ਉੱਤੋਂ ਆਪਾਂ ਨੇ ਉਤਾਰ ਲਿਆ। ਠੀਕ ਹੈ, ਫਿਰ ਇਹਨੂੰ ਬੁਣ ਲਿਆ ਤੇ ਇਹ ਕੁੰਡੇ ਸਾਡੇ ਪੁੱਠੇ। ਦੇਖੋ, ਇਹ ਸਾਡੀ ਬੁਣਤੀ ਹੋ ਗਈ ਤਿਆਰ। ਠੀਕ ਹੈ, ਇੱਧਰ ਫਿਰ ਸਾਡੀ ਫੋਰਥ ਰੋ ਤੇ ਆ ਗਏ ਆਪਾਂ ਤੇ ਜਿਹੜਾ ਕੁੰਡਾ ਜਿਸ ਤਰ੍ਹਾਂ ਦਿਸ ਰਿਹਾ ਉਵੇਂ ਬੁਣਾਂਗੇ। ਇਹ ਕੁੰਡਾ ਸਾਡਾ ਉਧੜ ਗਿਆ ਸੀ, ਆਪਾਂ ਬੁਣ ਲਿਆ ਪਹਿਲਾਂ। ਤੇ ਇਹ ਇੱਕ ਤੇ ਇਹ ਦੋ ਕੁੰਡੇ ਸਿੱਧੇ, ਇੱਕ ਪੁੱਠਾ, ਉਹੀ ਫਿਰ ਚਾਰ ਸਿੱਧੇ ਤੇ ਇੱਕ ਪੁੱਠਾ। ਇਹ ਸਾਡੀ ਰੋਂਗ ਸਾਈਡ ਤੋਂ ਚੌਥੀ ਸਿਲਾਈ ਡਿਜ਼ਾਈਨ ਦੀ। ਤੇ ਇਹ ਸਾਡੀਆਂ 8 ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਆਪਾਂ ਦੋ ਵਾਰੀ ਇਹ ਡਿਜ਼ਾਈਨ ਪਾ ਲਿਆ। ਠੀਕ ਹੈ, ਇਹ ਬਾਰ-ਬਾਰ ਇਹ ਚਾਰ ਸਿਲਾਈਆਂ ਹੀ ਆਪਾਂ ਨੇ ਰਿਪੀਟ ਕਰੀ ਜਾਣੀ ਹੈ ਤੇ ਇਹ ਸਾਡਾ ਡਿਜ਼ਾਈਨ ਤਿਆਰ ਹੋ ਜਾਏਗਾ। ਇਹ ਪੁੱਠਾ ਕੁੰਡਾ ਤੇ ਇਹ ਦੋ ਸਾਡੇ ਸਿੱਧੇ ਤੇ ਇਹ ਫੇਰ ਪੁੱਠਾ। ਠੀਕ ਹੈ, ਇਹ ਸਾਡਾ ਡਿਜ਼ਾਈਨ ਹੋ ਗਿਆ ਤਿਆਰ। ਇਹੀ ਆਪਾਂ ਚਾਰ ਸਿਲਾਈਆਂ ਰਿਪੀਟ ਕਰੀ ਜਾਵਾਂਗੇ ਤੇ ਇਹ ਸਾਡਾ ਇਸ ਤਰ੍ਹਾਂ ਹੀ ਬਣ ਕੇ ਡਿਜ਼ਾਈਨ ਜਿਹੜਾ ਤਿਆਰ ਹੋ ਜਾਏਗਾ। ਠੀਕ ਹੈ, ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਖੁਸ਼ ਰਹੋ।